ਜੀ ਮੌਜੂਦ ਆ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ, ਜਿੱਥੇ ਕਿ ਇੱਕ ਪਰਿਵਾਰ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਗੱਲ ਕੀ ਹੋਈ ਹੈ?
ਕੁਛ ਨਹੀਂ, ਉਹਨਾਂ ਨੂੰ ਇਨਫੈਕਸ਼ਨ ਹੀ ਸੀ ਬਸ, ਇਨਫੈਕਸ਼ਨ ਤੋਂ ਹੀ ਇਹਨਾਂ ਨੇ ਪਤਾ ਨਹੀਂ ਉਹਨੂੰ ਕੀ ਕਰ ਦਿੱਤਾ ਹੈ।
ਕਿਹੜਾ ਹਸਪੀਟਲ ਕਿਹੜਾ ਹੈਗਾ?
ਈਐਮਸੀ।
ਵੀ ਨਹੀਂ ਉਹਨਾਂ ਨੇ।
ਨਹੀਂ ਮੈਮ, ਇਹ ਤਿੰਨ ਲੱਖ ਰੁਪਇਆ ਦੇਣ ਦੇ ਸਾਨੂੰ, ਕਹਿੰਦੇ ਆਪਣੀ ਬੋਡੀ ਲੈ ਜਾਓ। ਅਸੀਂ ਤਿੰਨ ਲੱਖ ਕਿਉਂ ਲਈਏ? ਇਹ ਲੈ ਲੈ ਤਿੰਨ ਲੱਖ, ਇਹਦਾ ਮਰ ਜੇ ਕੋਈ। ਇਹ ਕਹਿੰਦਾ ਤਿੰਨ ਲੱਖ ਲੈ ਲਓ। ਇਹ ਕਿਉਂ ਤਿੰਨ ਲੱਖ ਦੇਣ ਦੇ ਜਿਹਨੇ ਗਲਤੀ ਨਹੀਂ ਕੀਤੀ, ਜਿਹਨੇ ਮਾਰਿਆ ਨਹੀਂ ਹੈ ਤੇ?
Daily Punjab Pro ਦੇਖ ਰਹੇ ਸਾਰਿਆਂ ਦਾ ਸੌਮਿਆ ਹੋਇਆ ਹਾਰਦਿਕ ਸਵਾਗਤ ਕਰਦਾ ਜੀ। ਮੌਜੂਦ ਆ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ, ਜਿੱਥੇ ਕਿ ਇੱਕ ਪਰਿਵਾਰ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਡਮ, ਤੁਹਾਡੇ ਨਾਲ ਗੱਲ ਕਰਾਂਗੇ, ਕੀ ਗੱਲ ਕੀ ਹੋਈ ਹੈ?
ਕੁਛ ਨਹੀਂ ਮੈਡਮ, ਗੱਲ ਕੁਛ ਨਹੀਂ ਹੋਈ। ਸਾਡਾ ਰਾਜ ਭਾਈ ਸਿਰਫ ਇਨਫੈਕਸ਼ਨ ਹੀ ਹੋਈ, ਇਨਫੈਕਸ਼ਨ ਹੋਈ। ਇਨਫੈਕਸ਼ਨ ਤੋਂ ਹੀ ਕਹਿੰਦੇ ਤੇਰੇ ਪੇਟ 'ਚ ਪੈਪ ਪਾਉਣੀ ਸੀ। ਪੈਪ ਇਹਨਾਂ ਨੇ ਮਾੜਾ ਜਿਹਾ ਕੱਟ ਲਾ ਕੇ ਜ਼ੋਰ ਦੀ ਮਾਰੀ ਤੇ ਉਹਦੇ ਤੋਂ ਇਹਦੀ ਲੈਟਰਿੰਗ ਵਾਲੀ ਥੈਲੀ ਨਾ ਵੱਜ ਗਈ, ਲੈਟਰਿੰਗ ਵਾਲੀ ਥੈਲੀ ਲੀਕ ਹੋ ਗਈ। ਇਹਨਾਂ ਨੇ ਮੁੜ ਕੇ ਕਿਹਾ ਸੀ ਇਹਦਾ ਤਿੰਨ ਦਿਨ ਤੋਂ ਬਾਅਦ ਵੀ ਇਹਨਾਂ ਨੇ ਕਿਹਾ ਸੀ ਇਹਦਾ ਆਪਰੇਟ ਕਰਨਾ, ਦੱਸਿਆ ਨਹੀਂ ਕਿਸੇ ਨੂੰ। ਫਟਾਫਟ ਡਾਕਟਰ ਆਇਆ, ਆਪਰੇਟ ਤੇ ਲੈ ਗਿਆ। ਬਾਕੀ ਇਹਦੇ ਨਾਲ ਗੱਲ ਕਰ ਲਓ ਵੀ ਗੱਲਾਂ ਕਰਦਾ ਇਹ ਲੈ ਗਏ।
ਮੈਮ, ਆਪਣਾ ਨਾਮ ਦੱਸੋ, ਕੀ ਗੱਲ?
ਮੇਰਾ ਨਾਮ ਨਿਰਮਲ ਕੌਰ, ਮੇਰੇ ਘਰ ਵਾਲੇ ਦਾ ਨਾਮ ਕੁਲਵੰਤ ਸਿੰਘ ਹੈ।
ਮੁੰਡਾ ਤੁਹਾਡਾ ਕੀ ਲੱਗਦਾ ਸੀ? ਕਿੰਨੀ ਉਮਰ ਸੀ?
ਮੇਰਾ ਬੇਟਾ, ਮੇਰਾ ਹਸਬੰਡ ਸੀਗੇ।
ਕੀ ਗੱਲ ਕੀ ਹੋਈ ਹੈ?
ਕੁਛ ਨਹੀਂ, ਉਹਨਾਂ ਨੂੰ ਇਨਫੈਕਸ਼ਨ ਹੀ ਸੀ ਬਸ, ਇਨਫੈਕਸ਼ਨ ਤੋਂ ਹੀ ਇਹਨਾਂ ਨੇ ਪਤਾ ਨਹੀਂ ਉਹਨੂੰ ਕੀ ਕਰ ਦਿੱਤਾ ਹੈ।
ਕਿਹੜਾ ਹਸਪੀਟਲ ਕਿਹੜਾ ਹੈਗਾ?
ਈਐਮਸੀ।
ਕਿੱਥੇ ਕਰਕੇ ਹੈਗਾ ਅੰਮ੍ਰਿਤਸਰ 'ਚ?
ਇਹ ਕਿਹੜੀ ਜਗ੍ਹਾ ਤੇ? ਗ੍ਰੀਨ ਐਵਨਿਊ, ਹਾਂ, ਗ੍ਰੀਨ ਐਵਨਿਊ।
ਤੇ ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਇੱਥੇ ਐਡਮਿਟ ਕੀਤਾ ਹੋਇਆ ਸੀ ਹਸਪੀਟਲ?
ਉਹ ਸਤਾਰਾਂ ਅਠਾਰਾਂ ਦਿਨ ਹੋ ਗਏ ਸੀ। ਇਹਨਾਂ ਇਲਾਜ ਹੀ ਨਹੀਂ ਉਹਨਾਂ ਕੀਤਾ ਵੀ, ਬਸ ਇਹਨਾਂ ਨੇ ਜ਼ਿਆਦਾ ਹੀ ਉਹਨਾਂ ਨੂੰ ਬਿਮਾਰ ਕਰੀ ਗਏ।
ਇਲਾਜ ਹੋ ਰਿਹਾ।
ਐਦਾਂ ਦੀ ਕਿਹੜੀ
ਲਈ ਗਏ, ਪੈਸੇ ਹੀ ਲਈ ਗਏ ਗੌਰਮੈਂਟ ਵੱਲੋਂ, ਹਾਂਜੀ।
ਕਿੰਨਾ ਕੁ ਤੁਹਾਡਾ ਹੁਣ ਤੱਕ ਖਰਚਾ ਇੱਧਰ ਲੱਗ ਚੁੱਕਿਆ ਹੈ?
ਇਹ ਕਾਰਡ ਚੱਲਦਾ ਸੀਗਾ ਮੇਰਾ, ਹਾਂਜੀ, ਮੇਰਾ ਕਾਰਡ ਚੱਲਦਾ ਸੀਗਾ।
ਤੇ ਕਿਹੜੇ ਅਹ ਮਤਲਬ ਕ- ਬਿਮਾਰੀ ਕਿਹੜੀ ਸੀ ਜਿਹਦੇ ਕਰਕੇ ਇਹਨਾਂ ਨੂੰ
ਇਨਫੈਕਸ਼ਨ ਇਨਫੈਕਸ਼ਨ ਸੀਗੀ, ਕੋਈ ਬਿਮਾਰੀ ਸੀਗੀ।
ਇਨਫੈਕਸ਼ਨ ਕਿੱਥੇ ਸੀ ਉਹਨਾਂ ਨੂੰ?
ਇਨਫੈਕਸ਼ਨ ਕਹਿੰਦੇ ਸੀ ਪੇਟ 'ਚ ਇਨਫੈਕਸ਼ਨ ਸੀ, ਪੇਟ 'ਚ ਇਨਫੈਕਸ਼ਨ ਹੀ, ਪਤਾ ਨਹੀਂ। ਇਹਨਾਂ ਨੇ ਬਸ ਸਿਰਫ ਲੈਟਰਿੰਗ ਵਾਲੀ ਪੈਪ ਪਾ ਕੇ ਇਹਨਾਂ ਨੇ ਥੈਲੀ ਪਾੜ ਦਿੱਤੀ ਆ। ਮੁੜ ਕੇ ਇਹਨਾਂ ਨੇ ਆਪਰੇਟ ਕੀਤਾ। ਮੇਰੇ ਨਾਲ ਸਹੀ ਸਲਾਮਤ ਗੱਲਾਂ ਬਾਤਾਂ ਕਰਦੇ ਕਰਦੇ ਨੂੰ ਮੇਰੇ ਕੋ ਖੋ ਕੇ ਹੀ ਲੈ ਗਏ।
ਅੱਛਾ।
ਮੇਰਾ ਹਸਬੰਡ ਬਿਲਕੁਲ ਸਹੀ ਮੇਰੇ ਨਾਲ ਗੱਲ ਕਰਦਾ ਪਿਆ ਸੀ, ਮੇਰੇ ਕੋ ਖੋ ਕੇ ਹੀ ਲੈ ਗਏ, ਖੋ ਕੇ ਹੀ ਲੈ ਗਏ, ਮੇਰੇ ਨਾਲ ਗੱਲ ਹੀ ਨਹੀਂ ਕਰਨ ਦਿੱਤੀ।
ਹੁਣ ਤੁਹਾਡੀ ਮੰਗ ਕੀ ਹੈ?
ਇਨਸਾਫ ਚਾਹੀਦਾ ਸੀ ਡਾਕਟਰ ਨੂੰ, ਬਸ ਇਨਸਾਫ ਚਾਹੀਦਾ ਸੀ।
ਅੱਜ ਮੇਰੇ ਨਾਲ ਕੀਤਾ, ਕੱਲ ਕਿਸੇ ਹੋਰ ਨਾਲ ਨਾ ਕਰਨ।
ਸੋ ਵੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਹੈ, ਉਹਦੀ ਅ, ਗੱਲ ਕਰੀਏ ਤਾਂ ਇੱਧਰ ਬੁਰੀ ਹਾਲਤ ਹੈ।
ਬ੍ਰਦਰ ਛੋਟੇ।
ਅੱਛਾ, ਤੁਹਾਡੇ ਬ੍ਰਦਰ ਨੇ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਮਨਿੰਦਰ ਸਿੰਘ ਤੇ ਬ੍ਰਦਰ ਹੀ ਵੱਡਾ ਕੁਲਵੰਤ ਸਿੰਘ। ਉਹਨਾਂ ਨੂੰ ਸਿਰਫ ਨਾਰਮਲ ਇਨਫੈਕਸ਼ਨ ਹੀ ਉਹਨਾਂ ਨੂੰ ਨਾਰਮਲ ਇਨਫੈਕਸ਼ਨ ਹੀ ਜੋ ਪੱਚੀ ਹਜ਼ਾਰ ਤੋਂ ਮਾਈਨਸ ਹੋ ਕੇ ਗਿਆਰਾਂ ਹਜ਼ਾਰ ਰਹਿ ਗਈ ਸੀ ਇਨਫੈਕਸ਼ਨ। ਤੇ ਉਹ ਉਹਨਾਂ ਨੇ ਮਤਲਬ ਕਿ ਡਿਸਚਾਰਜ ਕਰਨ ਦੀ ਬਜਾਏ ਉਹਨਾਂ ਨੂੰ ਪਤਾ ਲੱਗ ਗਿਆ ਕਿ ਈਐਸਆਈ ਕਾਰਡ ਐਕਸਟੈਂਡ ਹੋ ਗਿਆ।
ਓਕੇ।
ਪਹਿਲਾਂ ਨੇ ਐਕਸਟੈਂਡ ਕਰਨ ਬਾਰੇ ਕਿਹਾ, ਜਿੱਦਣ ਈਐਸਆਈ ਕਾਰਡ ਆਪਣਾ ਐਕਸਟੈਂਡ ਹੋ ਗਿਆ ਨਾ, ਤੇ ਫਿਰ ਉਹਨਾਂ ਨੇ ਉਸੇ ਦਿਨ ਹੀ ਮਤਲਬ ਕਿ ਬਾਹਰੋਂ ਹੈਗਾ ਵਾ ਅੰਮ੍ਰਿਤਸਰ ਡਾਇਗਨੋਸਟਿਕ ਸੈਂਟਰ, ਉੱਥੋਂ ਡਾਕਟਰ ਰਜਤ ਅਗਰਵਾਲ ਕੋ ਉਹਨਾਂ ਨੇ ਨਾ ਡਰੇਨ ਪੈਪ ਪਵਾਈ ਸੀ, ਜਿਨ੍ਹਾਂ ਨੇ ਜਿਹਦੇ ਕਹਿੰਦੇ ਸੀ ਕਿ ਇਨਫੈਕਸ਼ਨ ਡਰੇਨ ਨਾਲ ਬਾਹਰ ਆਉਣੀ ਆ। ਤੇ ਜਦੋਂ ਉਹ ਡਰੇਨ ਪੈਪ ਪਵਾਈ ਤੇ ਉਹਨਾਂ ਕੋਲ ਡਰੇਨ ਪੈਪ ਸਿੱਧੀ ਜਿਹੜੀ ਸ਼ੋ- ਆਪਣੀ ਵੱਡੀ ਆਂਤ ਹੁੰਦੀ ਆ ਤੇ ਉਹਨੂੰ ਹਿੱਟ ਕਰ ਗਈ ਵੱਡੀ ਆਂਤ ਨੂੰ, ਤੇ ਵੱਡੀ ਆਂਤ ਨੂੰ ਹਿੱਟ ਹਿੱਟ ਕਰਨ ਦੇ ਬਾਵਜੂਦ ਉਹ ਆਂਤ ਫਟ ਗਈ ਤੇ ਉਹਦੇ ਅੰਦਰ ਇਨਫੈਕਸ਼ਨ ਜ਼ਿਆਦੀ ਹੋ ਗਈ ਆ। ਤੇ ਐਮਰਜੈਂਸੀ 'ਚ ਫਿਰ ਡਾਕਟਰ ਰੋਹਿਤ ਧਵਨ ਨੇ ਆਪਰੇਟ ਕੀਤਾ, ਜਿਹੜੇ ਪੇਟ ਦੇ ਸਰਜਨ ਆ ਇੱਥੇ।
ਕੀ ਗੱਲ ਕੀ ਹੋਈ ਹੈ ਮੈਡਮ, ਦੱਸੋ ਕੀ ਗੱਲ ਹੁੰਦੀ ਹੈ, ਕੀ ਹੋਇਆ ਕੀ ਹੈ? ਕਿੰਨੇ ਵਜੇ ਦੇ ਆਏ ਹੋਏ ਹੋ ਸਵੇਰੇ?
ਅਸੀਂ ਸਵੇਰ ਦੇ ਆਏ ਆ ਸੱਤ ਵਜੇ ਦੇ ਮੈਮ।
ਤੇ ਕੀ ਗੱਲ, ਹਲੇ ਤੱਕ ਤੁਹਾਨੂੰ ਪੇਸ਼ੈਂਟ ਜਿਹੜਾ ਡੈੱਡ ਬੋਡੀ ਦਿਖਾਈ ਵੀ ਨਹੀਂ ਉਹਨਾਂ ਨੇ?
ਨਹੀਂ ਮੈਮ, ਇਹ ਤਿੰਨ ਲੱਖ ਰੁਪਇਆ ਦੇਣ ਦੇ ਸਾਨੂੰ, ਕਹਿੰਦੇ ਆਪਣੀ ਬੋਡੀ ਲੈ ਜਾਓ। ਅਸੀਂ ਤਿੰਨ ਲੱਖ ਕਿਉਂ ਲਈਏ? ਇਹ ਲੈ ਲੈ ਤਿੰਨ ਲੱਖ, ਇਹਦਾ ਮਰ ਜੇ ਕੋਈ। ਇਹ ਕਹਿੰਦਾ ਤਿੰਨ ਲੱਖ ਲੈ ਲਓ। ਇਹ ਕਿਉਂ ਤਿੰਨ ਲੱਖ ਦੇਣ ਦੇ ਜਿਹਨੇ ਗਲਤੀ ਨਹੀਂ ਕੀਤੀ, ਜਿਹਨੇ ਮਾਰਿਆ ਨਹੀਂ ਹੈ? ਤੇ ਕਾਹਦੇ ਤਿੰਨ ਲੱਖ ਦੇਣ ਦਿਆ ਫਿਰ? ਇਹ ਬਾਹਰ ਕਿਉਂ ਨਹੀਂ ਆਉਂਦੇ ਹੁਣ?
ਗਲਤੀ ਮੰਨਣ, ਹਾਂਜੀ, ਆਪਣੀ ਗਲਤੀ ਮੰਨਣ ਕਿ ਅਸੀਂ ਇਹ ਕੀਤਾ।
ਗਲਤੀ ਮੰਨ ਕੇ ਤਿੰਨ ਲੱਖ ਦੇਣ ਦਿਆ ਵਾ, ਮੰਨਣ ਦਿਆ ਵਾ, ਪਰ ਕਿਉਂ ਨਹੀਂ ਕਹਿੰਦਾ ਸਾਹਮਣੇ ਆਵੇ, ਸਾਡੇ ਕੋਲ ਮਾਫੀ ਮੰਗੇ।
ਤੁਸੀਂ ਅੰਦਰ ਗਏ ਹੋ, ਅੰਦਰ ਗਏ ਹੋ, ਅੰਦਰ ਗਏ ਹੋ?
ਅੰਦਰ ਜਾਣ ਨਹੀਂ ਦਿੰਦੇ, ਨਹੀਂ ਦੇਣ।
ਕੀ ਕਹਿੰਦੇ ਕਿ ਅੰਦਰ ਕਿਉਂ ਨਹੀਂ ਜਾਣਾ?
ਅੰਦਰ ਉਹ ਜਾਣ ਹੀ ਨਹੀਂ ਦਿੰਦੇ। ਇੱਧਰ ਵੇਖ ਲਓ, ਤੁਹਾਡੇ ਸਾਹਮਣੇ ਆ।
ਸਾਨੂੰ ਲੰਘਣ ਨਹੀਂ ਦਿੰਦੇ ਅੰਦਰ, ਸਾਨੂੰ ਲੰਘਣ ਨਹੀਂ ਦਿੰਦੇ। ਫੋਰਸ ਲਾਈ।
ਨਹੀਂ ਜਾਣਾ। ਤਿੰਨ ਦਿਨ ਸਾਡਾ ਬੰਦਾ ਵੈਂਟੀਲੇਟਰ ਤੇ ਲਾ ਰੱਖਿਆ ਇਹਨੂੰ, ਤਿੰਨ ਦਿਨ ਇਹਦਾ
ਆਹ ਦਿੰਦੇ ਇਹਨੂੰ ਬੇਹੋਸ਼ ਕੀਤਾ, ਇਹਨੂੰ ਬੇਹੋਸ਼ ਕੀਤਾ।
ਹੋਸ਼ ਨਹੀਂ ਦਿਵਾਉਣਾ।
ਇਹਨੂੰ ਹੋਸ਼ ਨਹੀਂ ਦਿਵਾਉਣਾ। ਸਾਡੀ ਮੰਗ ਹੁਣ ਬੱਚਿਆਂ ਦਾ ਸੋਚਿਆ ਜਾਵੇ।
ਸਾਡੀ ਮੰਗ ਇਹ ਬੰਦ ਹੋਣਾ ਚਾਹੀਦਾ, ਇਹ ਬੰਦ ਹੋਣਾ ਚਾਹੀਦਾ। ਜਿਹੜੇ ਡਾਕਟਰ ਨੇ ਆਪਰੇਟ ਕੀਤਾ ਉਹ ਸਾਹਮਣੇ ਹੋਣਾ ਚਾਹੀਦਾ, ਸਾਹਮਣੇ ਹੋਣਾ ਚਾਹੀਦਾ।
ਹਸਪੀਟਲ ਬੰਦ ਉਹ ਆਣ ਕੇ ਆਪ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਹੋਈ ਆ, ਤੇ ਹਸਪੀਟਲ ਇਹ ਪਹਿਲਾਂ ਵੀ ਹਸਪੀਟਲ ਬੰਦ ਹੋਇਆ ਸੀ, ਇਹ ਹੁਣ ਫੇਰ ਬੰਦ ਹੋਊਗਾ।
ਆਪਣਾ ਇਹ ਬੰਦ ਕਰੇ।
ਸੋ ਬਿਲਕੁਲ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਹੈ ਉਹਨਾਂ ਦੇ ਵਿੱਚ ਇੱਧਰ ਅ, ਇੱਕ ਰੋਸ਼ ਦੀ ਗੱਲ ਕਰੀਏ ਤਾਂ ਇੱਕ ਰੋਸ਼ ਜਿਹੜਾ ਇੱਥੇ ਨਜ਼ਰ ਆ ਰਿਹਾ ਤੇ ਪਰਿਵਾਰ ਦੇਖ ਸਕਦੇ ਹੋ ਇੱਥੇ ਅ, ਧਰਨਾ ਜਿਹੜਾ ਹਸਪੀਟਲ ਦੇ ਬਾਹਰ ਜਿਹੜਾ ਲਗਾ ਕੇ ਬੈਠੇ ਹੋਏ ਆ।
ਪੁਲਿਸ ਗੱਲਬਾਤ ਸਾਂਝੀ ਕਰਦੇ ਸਰ, ਕੀ ਮਾਮਲਾ?
ਸਰ, ਕੀ ਮਾਮਲਾ ਹੈ ਸਰ?
ਕੁਛ ਨਹੀਂ ਜੀ, ਇਹਨਾਂ ਦਾ ਇੱਕ ਈਐਸਆਈ ਹਸਪੀਟਲ ਦੇ ਵਿੱਚ ਉਹਦੀ ਆਇਆ ਸੀਗਾ ਇਹਨਾਂ ਦਾ ਕੇਸ ਰੈਫਰ ਹੋ ਕੇ। ਉਹਨਾਂ ਦੇ ਵਿੱਚ ਇੱਥੇ ਜਿਹੜਾ ਪੇਸ਼ੈਂਟ ਉਹਦੀ ਡੈਥ ਹੋ ਗਈ, ਤਾਂ ਜਿਹੜੇ ਫੈਮਿਲੀ ਮੈਂਬਰਸ ਆ ਉਹ ਕਹਿ ਰਹੇ ਕਿ ਕੋਈ ਨੈਗਲੀਜੈਂਸ ਹੈਗੀ ਹੈ ਤੇ we have said ਕਿ ਤੁਸੀਂ ਜੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੋਸਟ welcome, ਅਸੀਂ ਕੰਪਲੇਂਟ ਲਿਖਣ ਨੂੰ ਤਿਆਰ ਹਾਂ, ਬਟ ਸਾਰੇ ਇੱਥੇ ਬੈਠੇ ਹਾਂ।
ਸਰ, ਪਹਿਲਾਂ ਵੀ ਡਾਕਟਰਾਂ ਦੇ ਇਸ ਤਰ੍ਹਾਂ ਪਹਿਲਾਂ ਵੀ ਡਾਕਟਰਾਂ ਦੇ ਬਹੁਤ ਸਾਰੇ ਮਾਮਲੇ ਆਉਂਦੇ ਨੇ।
ਦੇਖੋ, ਇਹ ਹੁੰਦਾ ਕਿ ਉਹਨਾਂ ਨੇ ਆਪਣੀ ਆਬਜ਼ਰਵੇਸ਼ਨਸ ਡਾਕਟਰ ਨੇ ਲਿਖੀ ਹੋਈਆਂ। We are not the technical experts in this. ਬਾਕੀ ਤਾਂ ਜੋ ਮੈਡੀਕਲ ਬੋਰਡ ਦੱਸਦਾ ਉਹਦੇ ਵਿੱਚ, ਅਸੀਂ ਤਾਂ ਜੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਉਹ ਫੋਲੋ ਕਰਨੀ ਹੈ ਜੈਕਬ ਮੈਥਿਊਜ਼ ਦੇ ਅਕੋਰਡਿੰਗ, ਕਿ ਪਹਿਲਾਂ ਇੱਕ ਬੋਰਡ ਬਹਿੰਦਾ, ਉਹਦੇ 'ਚ ਜੇ ਕੋਈ ਨੈਗਲੀਜੈਂਸ ਪਾਈ ਜਾਂਦੀ ਹੈ, ਅਸੀਂ ਉਹਦੇ ਤੇ।
ਹੁਣ ਪਰਿਵਾਰ ਵਾਲੇ ਕੀ ਚਾਹੁੰਦੇ ਨੇ ਜੀ?
ਪਰਿਵਾਰ ਵਾਲੇ ਬੈਠੇ ਹਾਂ ਅਸੀਂ ਤਾਂ ਉਹਨਾਂ ਨੂੰ ਵੀ ਆਰ ਰਿਕੁਐਸਟਿੰਗ ਕਿ ਆਓ ਤੁਸੀਂ, ਜੇ ਤੁਹਾਡੀ ਕਾਰਵਾਈ ਕਰਾਉਣਾ ਚਾਹੁੰਦੇ ਹੋ, we are most welcome here. ਅਸੀਂ ਤਾਂ ਕਹਿ ਹੀ ਨਾ ਕਿ ਆਓ ਤੇ ਅਸੀਂ ਲਿਖੀਏ ਤੁਹਾਡੀ ਕੰਪਲੇਂਟ।
ਉਹ ਆਂਦੇ ਮਦਦ ਮਦਦ ਦੀ ਜਾਂਦੇ, ਮਦਦ ਵਾਸਤੇ ਕਹਿ ਰਹੇ ਨੇ ਤਿੰਨ
ਲੱਖ ਰੁਪਏ ਕਹਿੰਦੇ।
ਨਹੀਂ, ਉਹ ਹੁਣ ਦੇਖੋ, that is not our prerogative. ਸਾਡਾ ਜੌਬ ਨਹੀਂ ਹੈ ਜੀ ਕੰਪਨਸੇਸ਼ਨ ਦਿਵਾਉਣਾ। ਸਾਡਾ ਕੰਮ ਹੈ ਕਾਰਵਾਈ ਕਰਨੀ ਲੀਗਲ। ਅਸੀਂ ਇਹਨਾਂ ਨੂੰ ਆਪਸ਼ਨ ਦੇ ਰਹੇ ਹਾਂ ਕਿ ਤੁਸੀਂ ਲੀਗਲ ਕਾਰਵਾਈ ਕਰਾਣੀ, ਆਓ ਤੇ ਅਸੀਂ ਤੁਹਾਡਾ ਲਿਖੀਏ। ਅਸੀਂ ਤਾਂ ਇਹ ਆਪ ਰਿਕੁਐਸਟ ਕਰ ਰਹੇ ਹਾਂ, ਤੁਸੀਂ ਲੀਗਲ ਕਾਰਵਾਈ ਚਾਹੁੰਦੇ ਹੋ।
ਲੋਕ ਕੀ ਮੰਨੇ ਹੁਣ, ਕੀ ਕਰਨਗੇ ਉਹ?
ਨਹੀਂ, ਹੁਣ it is up to your, ਇਹਨਾਂ ਦਾ ਡਿਸੀਜਨ ਹੈ ਤੇ ਸਾਨੂੰ ਦੱਸਣ, ਅਸੀਂ ਕਾਰਵਾਈ ਕਰਨ ਲਈ ਅਸੀਂ ਤਾਂ ਹੀ ਇੱਧਰ ਆਏ ਹੈਗੇ ਹਾਂ, ਤੁਹਾਨੂੰ
ਸਰ, ਹੁਣ ਪੂਰੇ ਦਾ ਪੂਰਾ
ਪਰਿਵਾਰ ਵੱਲੋਂ ਅ, ਧਰਨਾ ਲਗਾਇਆ ਗਿਆ ਹਸਪੀਟਲ।
ਨਹੀਂ ਤੇ ਅ, ਅ, ਅਸੀਂ ਤਾਂ ਉਹੀ ਕਹਿ ਰਹੇ ਹਾਂ ਜੀ, ਦੇਖੋ, ਇੱਕਦਮ ਕੋਈ ਵੀ ਰੈਵੋਲੂਸ਼ਨਰੀ ਚੇਂਜ ਇੱਕਦਮ ਨਹੀਂ ਹੁੰਦਾ। ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ, ਆ ਜਾਓ, ਕਾਰਵਾਈ ਅਸੀਂ ਕਰਾਈਏ। ਅਸੀਂ ਇੱਧਰ ਇਸੀ ਲਈ ਆਏ ਹਾਂ ਤਾਂ ਕਿ ਇਹਨਾਂ ਦੀ ਅਸੀਂ ਹੈਲਪ ਕਰ ਸਕੀਏ, ਅਸਿਸਟ ਕਰ ਸਕੀਏ। ਜੇ ਇਹ ਮੈਡੀਕਲ ਇਹਨਾਂ ਨੂੰ ਨੈਗਲੀਜੈਂਸ ਲੱਗਦੀ ਹੈ, ਉਹਦਾ ਕੋਈ ਕੇਸ ਲੱਗਦਾ, ਬਾਈ ਲਾਅ ਅਸੀਂ ਫੋਲੋ ਕਰੀਏ।
ਤੇ ਕਿੰਨੀ ਕੁ ਉਮਰ ਸੀ?
ਇਹ ਰੂਰਲ, ਅੰਮ੍ਰਿਤਸਰ ਰੂਰਲ ਦਾ ਹੈ ਜੀ, ਤੇ ਬਾਕੀ ਜਿਹੜਾ ਹੈਗੀ ਉਹ ਸਾਰੀ ਆਪਾਂ verify ਕਰਕੇ ਦੱਸ ਦਾਂਗੇ।
ਕਿੰਨੀ ਉਮਰ ਦੱਸੀ ਹੈ ਮੁੰਡੇ ਦੀ ਜੀ?
ਅ, ਕਿੰਨੀ ਕੀ ਏਜ ਸੀਗੀ ਜੀ? ਤੇਤੀ ਆਲਮੋਸਟ। ਕੁਲਵੰਤ ਸਿੰਘ ਜੀ।
ਸਰ।
ਹਾਂਜੀ।
ਸਰ, ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਮਸਲੇ ਆਉਂਦੇ ਨੇ ਹਸਪੀਟਲਾਂ ਦੇ।
ਹਾਂਜੀ, ਦੇਖੋ, ਉਹ ਤਾਂ ਮੈਡੀਕਲ ਜਿਹੜਾ ਬੋਰਡ ਹੁੰਦਾ ਉਹ ਦੱਸਦਾ ਨਾ ਕਿ ਐਗਜ਼ੈਕਟਲੀ ਕੀ ਹੈਗਾ ਜੀ, ਕੋਈ ਕਮੀ ਪੇਸ਼ੀ ਕੋਈ ਪਾਈ ਗਈ ਹੈ। ਜੇ ਕੋਈ ਪੋਸਟਮਾਰਟਮ ਕਰਾ ਕੇ ਉਹਦੇ ਚ ਜੇ ਕੋਈ ਆਂਦੀ ਹੈ, ਵੀ ਆਰ ਡਿਊਟੀ ਬਾਉਂਡ, ਅਸੀਂ ਕਰਨੀ ਹੈ ਜੀ ਉਹਦੇ ਤੇ ਕਾਰਵਾਈ। ਅਸੀਂ ਹੁਣ ਵੀ ਇਸੇ ਲਈ ਆਏ ਹਾਂ, ਜੇ ਇਹਨਾਂ ਦੀ ਕੋਈ ਹੈ, ਅਸੀਂ ਲੀਗਲ ਤੌਰ ਤੇ ਅਸੀਂ ਇਹਨਾਂ ਨੂੰ ਵੀ ਇਹੀ ਕਹਿਣਾ ਕਿ ਆਓ ਤੁਸੀਂ ਥਾਣੇ, ਕੰਪਲੇਂਟ ਦਿਓ, ਅਸੀਂ ਕਰੀਏ ਇਹਨੂੰ ਰਿਜ਼ੋਲਵ ਜੀ।
ਠੀਕ।